ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਿਕ ਸਥਾਨ ਤੇ ਅੱਜ ਮਾਤਾ ਕੋਲਾ ਜੀ ਭਲਾਈ ਟਰਸਟ ਦੇ ਮੁੱਖ ਸੇਵਾਦਾਰ ਸੈਨਸਰ ਭਾਈ ਗੁਰਕਪਾਲ ਸਿੰਘ ਜੀ ਔਰ ਹਰਵਿੰਦਰ ਸਿੰਘ ਜੀ ਇਲੈਕਟਲ ਉਹਨਾਂ ਦੇ ਹੀ ਪਿਆਰ ਵਾਲੇ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਔਰ ਸਿੱਧ ਬਾਬਾ ਦੀਪ ਸਿੰਘ ਜੀ ਦੇ ਗੁਰੂਸਥਾਨ ਦੇ ਮੈਨੇਜਰ ਸਾਹਿਬ ਸਾਡੇ ਬਹੁਤ ਪਿਆਰ ਵਾਲੇ ਅਜੈਬ ਸਿੰਘ ਜੀ ਅਭਿਆਸੀ ਸਮੂਚਿਆਂ ਨੇ ਅੱਜ ਜੋ ਗੁਰੂ ਦੇ ਕਾਰਜ ਭਾਈ ਦੁਰਕਪਾਲ ਸਿੰਘ ਉਹਨਾਂ ਨੇ ਕੀਤੇ ਐ ਨਵੀਂ ਬਿਲਡਿੰਗ ਬਣਾ ਕੇ ਉਹਦੇ ਵਿੱਚ ਜਿੱਦਾਂ ਪ੍ਰੋਨਦ ਕੀ ਬਲਾਕ ਜਿਹੜਾ ਬਣਾਇਆ ਗਿਆ ਨਾਲ ਬਾਥਰੂਮ ਬਣਾਏ ਗਏ ਆ ਕਿਚਨ ਮਣਾਈ ਗਈ ਹੈ ਤੇ ਨਾਲ ਹੀ ਡਿਸਪੈਂਸਰੀ ਦਾ ਜਿਹੜੇ ਰੈਨੋਵੇਟ ਕਰਕੇ ਕਾਰਜ ਕੀਤੇ ਗਏ ਆ ਬਹੁਤ ਹੀ ਅਤੀ ਸੁੰਦਰ ਆ ਤੇ ਮੈਂ ਅਰਦਾਸ ਵੀ ਕਰਦਾ ਹੈ ਕਿ ਭਾਈ ਗੁਰੂਕਬਾਲ ਸਿੰਘ ਜੀ ਜਿਹੜੇ ਪੂਰੇ ਸੰਸਾਰ ਦੇ ਵਿੱਚ ਬਾਣੀ ਦੇ ਜੀ ਇਹ ਕਥਾ ਦੇ ਜਿਹੜੀ ਹੈ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ ਤੇ ਬੜਾ ਵੱਡਾ ਉਹਨਾਂ ਦਾ ਨਾਂ ਸੰਸਾਰ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਹੈ ਤੇ ਉਹ ਜਿੱਥੇ ਉਹ ਗਰਵਾਣੀ ਦਾ ਦਾ ਪ੍ਰਚਾਰ ਕਰਦੇ ਧਰਮ ਦਾ ਪ੍ਰਚਾਰ ਕਰਦੇ ਉੱਥੇ ਸੇਵਾ ਦੇ ਕਾਰਜ ਵੀ ਉਹਨਾਂ ਨੇ ਜਦੋਂ ਜਦੋਂ ਸਮਾਂ ਆਉਂਦਾ ਉਹ ਕਾਰਜ ਕਰਦੇ ਆ ਤੇ ਮੈਨੂੰ ਬੜਾ ਬਹੁਤ ਅੱਛਾ ਲੱਗਾ ਜਦੋਂ ਅਸੀਂ ਸ਼ੀਰ巴巴 ਦੀਪ ਸਿੰਘ ਜੀ ਦੇ ਸਥਾਨ ਤੇ ਇਹ ਦੇਖਿਆ ਜਾ ਕੇ ਤੇ ਤੇ ਨਾਲ ਹੀ ਆ ਜਿਹੜੀ ਮੈਂ ਗੱਲ ਕਹੀ ਗਈ ਹੈ ਕਿ ਭਾਵੇਂ ਉਹ ਦਫਤਰ ਆ ਭਾਵੇਂ ਫਰਨੀਚਰ ਆ ਨਾਲ ਭਾਵੇਂ ਡਿਸਪੈਂਸਰੀ ਆ ਤੇ ਭਾਵੇਂ ਬਾਸ ਨੂੰ ਭਾਵੇਂ ਕਿਚਨ ਦਾ ਕੰਮ ਕੀਤਾ ਪਰਮਾਤਮਾ ਅਗੇ ਅਰਦਾਸ ਕਰਦੇ ਆ ਪਹਿਲਾਂ ਤੁਹਾਨੂੰ ਨੂੰ ਵਧਾਈ ਦਿੰਨੇ ਕਿਉਂਕਿ ਉਹਨਾਂ ਨੇ ਗੁਰੂ ਚੇਤ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਆਂ ਉਹ ਗੁਰੂ ਚੇਤ ਬਾਬਾ ਦੀਪ ਸਿੰਘ ਜੀ ਟੁੱਟੇ ਆ ਉਹਨਾਂ ਤੇ ਤੇ ਬੜੀ ਮਿਹਰ ਕੀਤੀ ਉਹਨਾਂ ਤੇ ਮੈਂ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਘਰ ਜਿਹੜੇ ਉਹ ਸਮਾਜ ਦੇ ਵੀ ਤੇ ਗੁਰੂ ਘਰਾਂ ਦੇ ਕਰਦੇ ਰਹਿਣ ਤੇ ਇੱਕ ਹੋਰ ਦਦਾਸ ਹੈ ਕਿ ਪ੍ਰਮਾਤਮਾ ਕਰਹੁਤ ਸੀਤ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਦੇਹ ਰੋਗਤਾ ਬਖਸ਼ੇ ਤਾਂ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਜਿੱਦਾਂ ਅੱਗੇ ਪ੍ਰਚਾਰ ਕਰਦੇ ਧੰਨ ਦਾ ਪ੍ਰਚਾਰ ਕਰਦੇ ਰਹਿਣ ਮੈਂ ਖੀਦ ਦੇ ਵਿੱਚ ਫਿਰ ਉਹਨਾਂ ਦਾ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਆਉਣਾ ਸੀ ਉਹ ਆਪਣੇ ਰਜੇਮਾਂ ਬੈਸਿਕੇ ਨਹੀਂ ਆ ਸਕੇ ਉਹਨਾਂ ਵੱਲੋਂ ਵੀ ਆਪ ਜੀ ਦੀ ਸੰਸਾ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਗੁਰੂ ਬਾਪ ਜੀ ਨੂੰ ਖੁਸ਼ੀਆਂ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਰ ਭਲਾਈ ਕੇਂਦਰ ਵੱਲੋਂ ਜਿਹੜੇ ਕਿ ਅਨੇਕਾਂ ਹੀ ਕਾਰਜ ਚੀਜ਼ਾਂ ਦਾ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਪਲਵੰਤ ਸਿੰਘ ਜੀ ਮੰਨਣ ਕੇ ਉਹਨਾਂ ਨੇ ਬਹੁਤ ਡਿਟੇਲ ਦੇ ਨਾਲ ਸਾਰੀ ਜਿਹੜੀ ਹੈ ਨਾ ਗੱਲਬਾਤ ਸਾਂਝੀ ਕੀਤੀ ਹੈ ਬਸ ਇੰਨਾ ਹੀ ਹੈ ਵੀ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਜਿਹੜਾ ਹੈ ਬਹੁਤ ਭਾਰੀ ਇਕੱਠ तकरीबन 7-8 ਲੱਖ ਸ਼ਰੀਰ ਸੀਸ ਛਗਾਉਂਦਾ ਹੈ ਤੇ ਹੁਣ ਉਹਦੇ ਕਰਕੇ ਪ੍ਰਬੰਧ ਵੱਡੇ ਹੁੰਦੇ ਜਾ ਰਹੇ ਆ ਤੇ ਇਹ ਪ੍ਰਬੰਧ ਕੀ ਬਲੌਗ ਬਹੁਤ ਜ਼ਰੂਰੀ ਸੀ ਕਿਉਂਕਿ ਜਿੰਨਾ ਪ੍ਰਬੰਧ ਚਲਾਉਣਾ ਉਹਨਾਂ ਕੋਈ ਸੋਹਣੀ ਜਗ੍ਹਾ ਸਾਰੀ ਹੋਵੇ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਸ਼ੁਕਰਾਨਾ ਸ਼੍ਰੋਮਣੀ ਕਮੇਟੀ ਦਾ ਬਹੁਤ ਸ਼ੁਕਰਾਨਾ ਅਨੇਕਾਂ ਰੂਹਾਂ ਬੈਠੀਆਂ ਪਰ ਉਹਨਾਂ ਨੇ ਬੀਬੀ ਕੋਲਾ ਭਲਾਈ ਕੇਂਦਰ ਦੀ ਝੋਲੀ 'ਚੇ ਸੇਵਾ ਪਾਈ ਇਹ ਸਾਰੇ ਪ੍ਰਬੰਧਕੀ ਬਲੌਗ ਦੇ ਕਮਰੇ ਵੀ ਬਾਥਰੂਮ ਵੀ ਰਸੋਈਆਂ ਵੀ ਤੇ ਜਿਹੜਾ ਡਿਸਪੈਂਸਰੀ ਦਾ ਵੀ ਤੇ ਐਤਵਾਰ ਬਹੁਤ ਕੱਟ ਹੁੰਦਾ ਹੈ ਕਈ ਵਿੱਚ ਬੇਹੋਸ਼ ਹੋਣ ਦਾ ਵੀ ਕਾਰਨ ਹੁੰਦਾ ਉਹ ਵੀ ਉਹ ਸਾਰੀ ਜਗ੍ਹਾ ਬਣ ਗਈ ਉੱਥੇ ਟੈਂਡ ਕਰਨ ਵਾਸਤੇ ਇਹ ਸਾਰਾ ਵੱਡੇ ਮੈਨੇਜਰ ਦਰਵਾਰ ਸਾਹਿਬ ਪ੍ਰਧਾਨ ਜੀ ਸ਼ਰਮਣੀ ਕਮੇਟੀ ਕੁਲਵੰਤ ਸਿੰਘ ਦੀ ਮੰਨਣ ਕੇ ਇੱਥੋਂ ਦੇ ਵੀਰ ਮੈਂਜਰ ਗਰੰਥੀ ਸਿੰਘ ਜੀ ਹੋਰ ਜਿੰਨੀਆਂ ਰੂਹਾਂ ਆਈਆਂ ਇਹ ਸਾਰਿਆਂ ਦੇ ਸਹਿਯੋਗ ਸਦਕਾ ਇਥੋਂ ਦੇ ਜਿਹੜੀ ਇਹ ਸੇਵਾ ਝੋਲੀ ਚ ਪਈ ਹੈ ਸ਼ੁਕਰਾਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ